ਭਾਜੀ ਕੋਈ ਨਹੀਂ ਗਾ, ਨਾ ਡੈਡੀ ਆ, ਨਾ ਮੰਮੀ ਆ, ਨਾ ਭਰਾ ਆ।
ਇਹ ਤੁਹਾਡਾ ਕੀ ਲੱਗਦਾ?
ਇਹ ਮੇਰਾ ਬੇਟਾ ਆ।
ਬੇਟਾ ਆ। ਹਸਬੈਂਡ ਤੁਹਾਡੇ?
ਉਹ ਭਾਜੀ ਏਦਾਂ ਹੀ ਸ਼ਰਾਬੀ ਆ।
ਬੱਚੇ ਕਿੰਨੇ ਤੁਹਾਡੇ?
ਇਹ ਤੋਂ ਬਾਅਦ 10 ਸਾਲ ਬਾਅਦ ਗੁੜੀਆ ਹੋਈ ਆ, ਉਹ ਸਹੀ ਆ ਭਾਜੀ ਐਨ।
ਕੋਈ ਨਾ, ਇਹਨੇ ਵੀ ਭੈਣੇ ਆਪਣੇ ਜੋਗਾ ਹੋ ਜਾਣਾ, ਵਾਹਿਗੁਰੂ ਮਿਹਰ ਕਰਨਗੇ, ਦੌਰੇ ਪੈਣੋਂ ਹਟ ਜਾਣਗੇ।
ਹਾਂਜੀ ਭਾਜੀ, ਤੁਰਦਾ ਵੀ ਨਹੀਂ ਹੈਗਾ, ਤੁਰਦਾ ਵੀ ਨਹੀਂ।
ਕੋਈ ਨਾ, ਕੋਈ ਨਾ, ਕੋਈ ਨਾ ਭੈਣੇ, ਭਰੋਸਾ ਰੱਖ। ਇਹ ਗੁਰੂ ਦਾ ਲੰਗਰ ਆ, ਇਹ ਦਵਾਈਆਂ ਨਹੀਂ ਇੱਥੇ ਦਿੱਤੀਆਂ ਜਾਂਦੀਆਂ, ਇੱਥੇ ਦੁਆਵਾਂ ਵਾ। ਕੀ ਨਾਂ ਇਹਦਾ?
ਚੰਨਪ੍ਰੀਤ ਸਿੰਘ।
ਚਰਨਪ੍ਰੀਤ ਵਾਸਤੇ ਅਰਦਾਸ ਕਰਿਓ ਜੀ, ਮਾਂ ਦਾ ਚੰਨ ਆਪਣੇ ਜੋਗਾ ਹੋ ਜਾਵੇ, ਦੌਰੇ ਪੈਣੋਂ ਹਟ ਜਾਣੇ ਨੇ। ਮਾਂ ਅੱਜ ਬੜੀ ਉਮੀਦ ਲੈ ਕੇ ਇੱਥੇ ਪਹੁੰਚੀ ਆ, ਕਰਿਓ ਅਰਦਾਸ ਸਾਰੇ ਜਣੇ।
ਦਿੰਦਾ ਨਹੀਂ ਗਾ। ਬੱਚੇ ਬਹੁਤ ਦੁਖੀ, ਘਰ ਦਾ ਭਾਂਡੇ ਕੀ ਇਹਨੇ ਸ਼ੀਸ਼ੇ ਭੰਨਤੇ ਆ, ਬੱਚੇ ਤਿੰਨ ਨੇ ਇਹਦੇ, ਬਹੁਤ ਦੁਖੀ ਅਸੀਂ, ਬਹੁਤ ਜਾਂਦੇ ਵਿੱਚ ਪਿਆ।
ਕੀ ਨਸ਼ਾ ਕਰਦਾ ਇਹ?
ਚਿੱਟਾ ਪੀਣਾ ਗੁਰਪ੍ਰੀਤ। ਮੈਂ ਛੱਡਣ ਆਇਆ ਜੀ, ਮੈਨੂੰ ਦਾਖਲ ਕਰ ਲਓ, ਮੈਂ ਬਹੁਤ ਤਕਲੀਫ 'ਚ ਹਾਂ, ਦਰਦ ਹੋਈ ਜਾਂਦਾ ਬਹੁਤ।
ਮਸਾਂ ਹੀ ਮੈਂ ਤਾਂ ਲੈ ਕੇ ਆਈ।
ਦੇਖੋ, ਚਿੱਟੇ ਦਾ ਅਸੀਂ ਨਸ਼ਾ ਦੀ ਦਵਾਈ ਨਹੀਂ ਦੇ ਸਕਦੇ, ਨਸ਼ੇ ਵਾਲੀ ਸਿਰਫ ਤਾਕਤ ਵਾਲੀ ਦਵਾਈ ਦੇਵਾਂਗੇ ਇਹਨੂੰ।
ਹਾਂਜੀ ਹਾਂਜੀ, ਠੀਕ ਕਰ ਛੱਡ ਦੂਗਾ, ਛੱਡ ਦੂਗਾ।
ਜੇ ਇਹਨੇ ਛੱਡਣਾ, ਇਹਨੂੰ ਤਕਲੀਫ ਝੱਲਣੀ ਪਊਗੀ।
ਤੁਸੀਂ ਮੈਂ ਰਹਿ ਪਊ, ਮੈਨੂੰ ਇੱਥੇ ਰੱਖ ਲਓ, ਮੈਂ ਰਹਿ ਪਊਂਗੀ, ਮੈਂ ਇਹਦੀ ਵਹੁਟੀ ਵੀ ਰਹਿ ਪਊ, ਅਸੀਂ ਦੋਵੇਂ ਮਾਵਾਂ ਧੀਆਂ ਰਹਿ ਪਾਂਗੇ।
ਨਹੀਂ, ਇੱਕ ਜਣੇ ਨੇ ਰੁਕਣਾ ਨਾਲ ਤਾਂ।
ਨਹੀਂ, ਨਿੱਕੇ ਨਿੱਕੇ ਜਵਾਕ ਨੇ ਇਹਦੇ, ਵੀਰ ਬਣ ਕੇ ਮੇਰੇ, ਮੈਂ ਬੇਨਤੀ ਕਰ ਆ ਇਹਦੀ ਨੌ, ਇਹਦੀ ਵਹੁਟੀ ਨੂੰ ਛੱਡ ਦੂੰਗੀ ਮੈਂ ਕੋਲੇ।
ਨਹੀਂ ਨਹੀਂ, ਫਿਰ ਇੱਕ ਜਣਾ ਹੀ ਰੁਕ ਸਕਦਾ ਨਾਲ।
ਤਿੰਨ ਬੱਚਿਆਂ ਦਾ ਪਿਓ ਹੈ, ਜੇ ਠੀਕ ਹੋ ਜੇ ਤਾਂ ਤੁਹਾਡਾ ਮੈਂ ਗੋਲੀ ਕੋਲ।
ਭੈਣ ਮੇਰੀ ਗੱਲ ਤਾਂ ਇਹ ਆ ਵੀ ਨਸ਼ੇ ਦੀ ਹੁਣ ਪ੍ਰੋਬਲਮ ਇਹ ਆ ਵੀ ਇਹਦੇ ਆਸ-ਪਾਸ ਜਿਹੜੇ ਲੋਕ ਰਹਿੰਦੇ ਉਹਨਾਂ ਨੇ ਫੇਰ ਇਹਨੂੰ ਕਰਾ ਦੇਣਾ ਨਸ਼ਾ।
ਨਹੀਂ, ਅਸੀਂ ਇਹਨੂੰ ਜਾਣ ਨਹੀਂ ਦੇਣਾ ਫਿਰ ਕਿਤੇ। ਅਸੀਂ ਬਸ ਇੱਕ ਵਾਰ ਠੀਕ ਹੋ ਜਾਵੇ, ਇੱਕ ਰਹੇ, ਫਿਰ ਨਹੀਂ ਮੈਂ ਕਿਤੇ ਨਹੀਂ ਜਾ।
ਅੱਜ ਕੀ ਨਸ਼ਾ ਕੀਤਾ ਨੇ?
ਅੱਜ ਨਹੀਂ ਇਹਨੇ ਕੁਛ ਨਹੀਂ ਕੀਤਾ ਗਾ, ਤਾਂ ਹੀ ਛੁੱਟੀ ਜਾਂਦਾ।
ਹੁਣ ਗੋਲੀ ਖਾਧੀ ਹੈ ਕੋਈ?
ਉਹ ਉੱਥੋਂ ਲਿਆਂਦੀਆਂ ਗੋਲੀਆਂ, ਹੁਣ ਇਹਨਾਂ ਨੇ ਦਵਾਈਆਂ ਸੀ ਵੀਰ ਜੀ ਨਾਲ ਉਲਟੀਆਂ ਹੀ ਆਈ ਜਾਂਦੀਆਂ, ਢਿੱਡ 'ਚ ਪੀੜ ਹੀ ਹੋਈ ਜਾਂਦੀ।
ਉਲਟੀਆਂ ਕਰੀ ਜਾਂਦਾ।
ਮੇਰਾ ਭਰਾ ਬਚਾ ਦੇ।
ਸਤਨਾਮ, ਇਹਨੂੰ ਉੱਥੇ ਅੰਦਰ ਬਿਠਾਓ ਪਿੱਛੇ ਹਨਾ, ਔਰ ਬੀਪੀ ਚੈੱਕ ਕਰਾ ਕੇ ਇੱਕ ਵਾਰੀ ਇਹਦਾ ਦਵਾਈ ਦਵਾਈ ਦਵਾਓ, ਫਿਰ ਦੇਖ ਵਾ।
ਹਾਂਜੀ, ਯਾਨੀ
ਹਾਂ
ਭਰਾ ਭਰੂ ਕੋਈ ਨਹੀਂ ਹੈ ਜੀ।
ਕਿ ਫਿਰ ਵਿਆਹ ਵੀ ਹੋ ਗਿਆ ਇਹਦਾ ਜੀ, ਵਿਆਹ ਦੇ ਬਾਅਦ ਤਲਾਕ
ਹੂੰ
ਵਿਆਹ ਹੋਇਆ ਕੰਮੇ ਹੀ
ਹੋ ਗਿਆ ਜੀ।
ਹੂੰ
ਸੀ।
ਤੇ ਯਾਨੀ ਕਿ ਹੁਣ ਘਰਦਿਆਂ ਨੂੰ ਯਾਨੀ ਕਿ ਅੰਦਰ ਨਹੀਂ ਵੜਨ ਦਿੰਦਾ ਜਦ ਤੱਕ ਜਦ ਡੈਡੀ ਦੀ ਡੈਥ ਹੋ ਗਈ ਵੀ।
ਉਹ ਉਹ ਜ਼ਿਆਦਾ ਭੜਵੰਜ ਨਾ ਕਰ ਓਏ, ਹੈਂ?
ਮੈਂ ਪੈਟਰੋਲ ਪੰਪ ਤੇ ਲੱਗੇ, ਜਦ ਮੈਂ ਘਰੇ ਜਾਣਾ ਤਾਂ ਮਾਤਾ ਘਰੇ ਆਉਂਦੀ ਸੀ।
ਠੰਡੇ ਬੰਦ ਕਰ,
ਹੂੰ
ਤੇ ਯਾਨੀ ਕਿ ਮੇਰੇ ਸਿਰ ਹੈ ਸਾਰੀ ਜ਼ਿੰਮੇਵਾਰੀ।
ਠੰਡਾ ਠੰਡਾ ਤੈਨੂੰ ਕੋਈ ਨਹੀਂ ਤੋਦਾ ਹੋ।
ਇੱਕ ਮਹੀਨਾ ਹੋ ਗਿਆ ਰੋਟੀ ਵੀ ਨਹੀਂ ਖਾਧੀ, ਪਹਿਲਾਂ ਸਿਹਤ ਜ਼ਿਆਦਾ ਸੀ।
ਜ਼ਿਆਦਾ ਛੇ ਸਾਨੂੰ ਬਦਮਾਸ਼ੀ ਨਾ
ਭੰਗ ਭੁੰਗ
ਨਾ ਰੋਟੀ ਖਾਂਦਾ
ਤੂੰ ਦੱਸ
ਪੀਂਦਾ ਸੀ ਕੋਈ?
ਹਾਂਜੀ,
ਬਣਿਆ ਤੂੰ
ਭੰਗ ਭੁੰਗ
ਨਾ ਭੰਗ ਭੁੰਗ ਨਹੀਂ, ਤਮਾਕੂ ਕਹਿ ਕਦੇ ਲਾ ਲੈਂਦਾ, ਉਹ ਵੀ ਨਹੀਂ ਲਾਉਂਦਾ ਜੀ।
ਆਪਣਾ ਸਾਨੂੰ ਬਦਮਾਸ਼ੀ ਨਾ ਦੱਸ ਤੂੰ, ਹੈਂ?
ਹੁਣ ਮਹੀਨੇ ਦੇ ਉੱਪਰ ਹੋ ਗਿਆ, ਰੋਟੀ ਵੀ ਨਹੀਂ ਖਾਧੀ ਜੀ।
ਸਾਨੂੰ ਨਾ ਬਦਮਾਸ਼ੀ ਦੱਸ ਤੂੰ, ਹੈਂ?
ਫੜਦਾ ਆ ਫਿਰ ਯਾਨੀ ਕਿ ਇੱਥੇ ਤੀਜੀ ਚੌਥੀ ਵਾਰੀ ਆ ਗਏ ਜੀ ਅਸੀਂ, ਯਾਨੀ ਕਿ ਤਾਂ ਨਾਕਾ ਪੈ ਗਿਆ ਤੇ ਵਿੱਚ ਫਿਰ ਯਾਨੀ ਕਿ ਮੈਂ ਪੰਪ ਤੇ ਲੱਗਿਆ ਉਹਨਾਂ ਫਿਰ ਥੋੜ੍ਹੇ ਪੈਸੇ ਕਰਕੇ
25 ਡਾਲਰ ਇੱਕ ਦਿਨ ਚ, ਇੱਕ ਦਿਨ ਚ 25 ਡਾਲਰ ਕੋਕ ਦੇ ਪੀ ਗਿਆ ਵਾ। ਮੈਨੂੰ ਆਪਣੀ ਆਵਾਜ਼ ਚ ਬੋਲਣ ਦੇ ਜਰੀ, ਹੈਂ?
ਨਹੀਂ ਵੀ ਦਵਾਈ ਤਾਂ ਫ੍ਰੀ ਆ, ਪੈਸੇ ਕਾਹਤੇ ਲੱਗਣੇ?
ਨਹੀਂ ਆਣ ਕਰਕੇ ਫਿਰ
ਫਰੀ ਦਵਾਈ ਕਿਤਨੀ ਆਂਦੀ, ਦਿਹਾੜੀ ਨਾ ਖਾਂਦੀ ਹੈ ਭਾਈ,
ਨਹੀਂ ਯਾਰ, ਦਵਾਈ ਦਾ ਖਰਚਾ ਕੋਈ ਨਹੀਂ ਯਾਰ ਬਾਈ। ਹੁਣ ਲੈਣ ਤਾਂ ਤੁਸੀਂ ਆਉਣਾ, ਨਾਗਾ ਪੈ ਗਿਆ ਫਿਰ
ਲੈ ਪੈਸੇ ਜਾਂਦੇ, ਪੈਸੇ ਦਿਹਾੜੀ ਨਾ ਖਾਂਦੀ।
ਆਂਦੇ ਦੇਣਾ ਜੀ।
ਫੇਰ ਨਾਗਾ ਪੈ ਜਾਊਗਾ ਫਿਰ।
ਵਿੱਚ ਮਾਤਾ ਬਿਮਾਰ ਹੋ ਗਈ ਸੀ, ਉਹਨੂੰ ਕਰਕੇ ਖਰਚਾ ਪੈ ਗਿਆ।
ਮਾਤਾ ਦਾ ਕੀ ਕਹਿਣਾ ਹੈ?
ਗਾਲਾਂ ਕੱਢਦਾ ਨਾ, ਘਰੇ ਨਹੀਂ ਵੜਨ ਦਿੰਦਾ
ਚੱਕਿਆ ਵਾ ਮਾਤਾ, ਮਾਤਾ ਦਾ ਡੋਂਗੋ
ਹੁਣ ਜਿਹਨੂੰ ਦਵਾਈ
ਜਦ ਤੱਕ ਮੈਂ ਨਹੀਂ
ਲੈਟਰ ਮਾਰਤੀ ਹੈ,
ਖਾ ਲੂਗਾ ਦਵਾਈ,
ਦਵਾਈ ਨਹੀਂ ਖਾਂਦਾ ਜੀ।
ਹੈਂ?
ਅਗਰ ਐਡਮਿਟ ਕਰ ਲਓ ਮੈਂ
ਫਿਰ ਨਾਲ ਕੌਣ ਰਹੂਗਾ?
ਨਾਲ ਰਹਿਣਾ ਪੈਣਾ ਜੀ।
ਹਾਂ, ਨਾਲ ਰਹਿਣਾ ਪੈਣਾ ਇੱਕ ਜਣੇ, ਐਡਮਿਟ ਕਰ ਲਾਂਗੇ, ਇੱਕ ਜਣੇ ਨੂੰ ਨਾਲ ਰਹਿਣਾ ਪੈਣਾ। ਹਾਂਜੀ ਦੱਸੋ। ਹਾਂ ਹਾਂ, ਦੱਸ ਭੈਣੇ।
ਜਾਈਏ ਕਰਦੀ।
ਕਿਵੇਂ?
ਹਾਰਟ ਅਟੈਕ ਆ ਗਿਆ, ਨਸ਼ਾ ਲਾ ਲਿਆ ਸੀ। 24 ਨੂੰ ਅਸੀਂ, 25 ਨੂੰ ਤੁਸੀਂ ਬੁਲਾਇਆ ਸੀ, 24 ਨੂੰ ਪੂਰਾ ਹੋ
ਓਹੋ।
ਗੱਲ ਹੋਈ ਵੀਰੇ।
ਆਹੀ ਪਿਛਲੇ ਮਹੀਨੇ?
ਆਹ ਪਿਛਲੇ ਮਹੀਨੇ ਬੁਲਾਇਆ ਸੀ ਤੁਸੀਂ, ਆਪ ਹੀ ਲੈਣ।
ਹੁਣ ਤੁਸੀਂ ਕਿਹੜੀ ਦਵਾਈ ਲੈਣ ਆਏ ਹੋ ਫਿਰ? ਅੱਛਾ,
ਲਿਖ ਕੇ ਦੇ ਦਿੰਦੇ ਮੈਨੂੰ, ਉੱਥੋਂ ਮੋਤੀਖਾਨੇ ਤੋਂ ਸਮਾਨ ਲੈ ਕੇ ਜਾਣਾ ਸੀ।
ਅੱਜ ਰਾਸ਼ਨ ਤਾਂ ਨਹੀਂ ਮਿਲਣਾ ਹੈਗਾ, ਬਾਅਦ ਚ ਆਉਣਾ ਪਊਗਾ। ਭੋਗ ਦੇ ਵਾਸਤੇ ਕਾਹਦੇ ਵਾਸਤੇ ਚਾਹੀਦਾ ਰਾਸ਼ਨ?
ਨਹੀਂ, ਉਹ ਚਾਹੀਦਾ।
ਘਰ ਦਾ ਰਾਸ਼ਨ?
ਹਾਂ,
ਹਾਂ, ਉਹਦਾ ਕਾਰਡ ਬਣੂਗਾ ਨਾ ਤੁਹਾਡਾ, ਕਾਰਡ ਬਣਵਾ ਦਿੰਦੇ ਆਪਾਂ। ਕੋਈ ਨਾ, ਫਿਕਰ ਨਾ ਕਰ ਤੂੰ। ਜਾਂ ਤਾਂ ਅੱਜ ਰੁਕ ਜਾ, ਕੱਲ ਨੂੰ ਬਣ ਜੂ ਕਾਰਡ,
ਸੱਸ ਨੂੰ ਹੀ ਰਹਿ ਗਈਆਂ ਵੀਰੇ ਉਹਨਾਂ ਦੇ ਡੈਡੀ।
ਜਾਂ ਤਾਂ ਤੂੰ ਨਾ ਇਹ ਤੋਂ ਬਾਅਦ ਚ ਆ ਜੀ, ਕੈਂਪ ਤੋਂ ਬਾਹਰ ਕਿਸੇ ਦਿਨ। ਸ਼ਨੀਵਾਰ ਵਾਲੇ ਦਿਨ ਆ ਸਕਦੇ ਹੋ? ਸ਼ਨੀਵਾਰ ਵਾਲੇ ਦਿਨ ਆ ਜਾਇਓ, ਮੈਂ ਇੱਥੇ ਕਹਿ ਕੇ ਕਾਰਡ ਬਣਵਾ ਦਊ। ਠੀਕ ਆ? ਹਾਂਜੀ।
ਮਿਲ ਕੇ ਗਏ ਸੀ ਪਹਿਲਾਂ। ਇੱਕ ਬੇਨਤੀ ਸੀ ਇਹ ਨਾ, ਇੱਕ ਤਾਂ ਤੁਸੀਂ ਕਿਹਾ ਸੀ ਇਹਨਾਂ ਦੇ ਗੋਡਿਆਂ ਵਾਸਤੇ ਨਾ ਵੀ ਬੂਟ ਬਣਵਾ ਕੇ ਦਿਆਂਗੇ।
ਹਾਂਜੀ।
ਇੱਕ ਨਾ ਵੀਰ ਜੀ, ਜਿਹੜੀ ਦਵਾਈ ਚੱਲਦੀ ਆ ਜੀ, ਇੱਕ ਰੋਜ਼ ਇਹਨੂੰ ਨਾ 4 ਦਿਨਾਂ ਬਾਅਦ ਲੈਟ ਆਉਂਦੀ ਆ।
ਹੂੰ।
ਤੇ ਸਾਡੀ ਇੱਕ ਬੇਨਤੀ ਸੀ ਕਿ ਆਪਣੇ ਡਾਕਟਰ ਮਮਤਾ ਨੇ ਜੀ ਤੇ ਬੇਨਤੀ ਕਰ
ਕੋਈ ਨਾ, ਮੈਂ ਉਹਨੂੰ ਕਹਿ ਦਿੰਦਾ। ਇਹਦਾ ਨਾਂ ਕੀ ਆ?
ਗੁਰਪਿਆਰ ਸਿੰਘ ਆਹ ਕਾਰਡ ਹੈ।
ਗੁਰਪਿਆਰ ਸਿੰਘ। ਮੈਂ ਗੁਰਪਿਆਰ ਸਿੰਘ ਜੀ ਗੱਲ ਕਰ ਲੈਂਦਾ ਡਾਕਟਰ ਨਾਲ। ਔਰ ਪਤਾ ਕੀ ਜੇਕਰ ਡਾਕਟਰ ਦੀ ਦਵਾਈ ਦੇ ਨਾਲ ਥੋੜਾ ਜਿਹਾ ਕਬਜੀ ਹੁੰਦੀ ਆ, ਪਰ ਡਾਕਟਰ ਨੂੰ ਵੀ ਤੁਸੀਂ ਦੱਸਿਓ, ਉਹ ਦਵਾਈ ਵਿੱਚ ਪਾ ਦੂਗੀ, ਠੀਕ ਹੋ ਜਾਊਗਾ। ਤੁਸੀਂ ਵੀ ਮਿਲਿਓ ਡਾਕਟਰ ਨੂੰ, ਮੈਂ ਵੀ ਕਹਿ ਦਿੰਦਾ ਡਾਕਟਰ
ਠੀਕ ਹੈ, ਉੱਥੇ ਨੂੰ ਮਿਲੋਗੇ, ਇਹਨਾਂ ਨੂੰ ਮਿਲੇ ਡਾਕਟਰ
ਜੀ ਤੋਂ ਡਾਕਟਰ ਤੋਂ ਦਵਾਈ ਚੱਲਦੀ ਆ।
ਇਹਨਾਂ ਦਾ ਫਿਰ ਬੂਟਾਂ ਬਾਰੇ ਕਿਹਾ ਸੀ ਤੁਸੀਂ ਬਾਈ ਜੀ, ਗੋਡੇ ਦੀ ਤੁਰਨ ਦੀ ਦਿੱਕਤ ਹੈ ਜੀ।
ਨਹੀਂ, ਬੂਟ ਕਿਹੜੇ?
ਅਸੀਂ ਨਾ ਉੱਥੇ ਆਪਾਂ ਮਿਲੇ ਸੀਗੇ ਬਾਹਰ।
ਹੁਣ ਅੱਜ ਤਾਂ ਕੈਂਪ ਆ, ਅੱਜ ਤਾਂ ਨਹੀਂ ਹੋਣਾ ਜ਼ਿਆਦਾ, ਰੁਕ ਜਿਓ ਫਿਰ। ਕੀ ਸਮਝ
ਸਾਰਾ ਉਹ ਬੱਚੇ ਦਾ ਕਾਂ ਹੈ ਨਹੀਂਗਾ ਤੇ ਫਿਰ।
ਕੋਈ ਨਾ, ਬੁਲਾਇਓ ਤੁਸੀਂ, ਬਾਅਦ ਚ ਮਿਲਦੇ ਆ, ਬਾਅਦ ਚ ਮਿਲਦੇ ਆ। ਤੇ ਹੁਣ ਜਿਵੇਂ ਤੁਸੀਂ ਦੇਖਦੇ ਹੋ, ਪਰਚੀਆਂ ਆਉਣੀਆਂ ਸ਼ੁਰੂ ਹੋ ਗਈਆਂ, ਦਵਾਈਆਂ ਪੈਕ ਹੋਣੀਆਂ ਵੀ ਸ਼ੁਰੂ ਹੋ ਗਈਆਂ ਵਾ। ਹੁਣ ਜਿਵੇਂ ਜਿਵੇਂ ਦਵਾਈਆਂ ਪੈਕ ਹੋਣੀਆਂ ਵਾ ਤੇ ਇੱਥੇ ਦਵਾਈਆਂ ਪੈਕ ਹੋ ਕੇ ਆਈ ਜਾਣੀਆਂ ਵਾ। ਜਿਵੇਂ ਜਿਵੇਂ ਡਾਕਟਰਾਂ ਨੇ ਚੈੱਕਅਪ ਕਰਨੇ ਆ ਤਾਂ ਇੱਥੋਂ ਵਲੰਟੀਅਰਾਂ ਨੇ ਸਾਡਿਆਂ ਨੇ ਦਵਾਈਆਂ ਵੰਡਣੀਆਂ ਜਿਹੜੀਆਂ ਹੈਗੀਆਂ ਸ਼ੁਰੂ ਕਰ ਦੇਣੀਆਂ। ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਹੁਣ ਆ ਦੇਖੋ, ਦਵਾਈਆਂ ਪੈਕ ਹੋ ਕੇ ਆ ਵੀ ਗਈਆਂ। ਰਣਜੀਤ ਕੌਰ ਨਾਮ ਦਾ ਇੱਕ ਪੇਸ਼ੈਂਟ ਆ, ਹਿੰਮਤ ਕੁਮਾਰ, ਅਵਤਾਰ ਸਿੰਘ, ਇਹਨਾਂ ਦਾ ਚੈੱਕਅਪ ਹੋ ਵੀ ਗਿਆ ਤੇ ਚੈੱਕਅਪ ਹੋ ਕੇ ਡਾਕਟਰਾਂ ਨੇ ਦਵਾਈਆਂ ਲਿਖਤੀਆਂ ਤੇ ਦਵਾਈਆਂ ਇਧਰੋਂ ਪੈਕ ਹੋ ਕੇ ਟੇਬਲ ਤੇ ਪਹੁੰਚਣੀਆਂ ਸ਼ੁਰੂ ਹੋ ਗਈਆਂ। ਹੁਣ ਇਦਾਂ ਹੀ ਨਾਲ ਦੀ ਨਾਲ ਦਵਾਈਆਂ ਵੰਡਣੀਆਂ ਸ਼ੁਰੂ ਕਰ ਦੇਣੀਆਂ ਸਾਡੀ ਟੀਮ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ? ਹਾਂ, ਮਿਲਦੇ ਆ, ਮਿਲਦੇ ਆ। ਤੇ ਇਦਾਂ ਹੀ ਦੁਪਹਿਰੇ ਕਰੀਬ 3, 3:30 ਵਜੇ ਤੱਕ ਇਹ ਸਾਰੇ ਕਾਰਜ ਨੇਪਰੇ ਚੜ ਜਾਣੇ ਆ। ਹਾਂਜੀ ਮਾਤਾ, ਤੁਸੀਂ ਇੱਥੇ ਬੈਠੇ ਹੋ?
ਅੱਛਾ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ? ਡਾਕਟਰ ਸਾਹਿਬ ਠੀਕ ਹੈ? ਸਿਹਤਾਂ ਠੀਕ ਆ ਸਰ? ਸ਼ੁਕਰੀਆ ਜੀ, ਤੁਸੀਂ ਹਰ ਵਾਰ ਸੇਵਾ ਤੇ ਆਉਂਦੇ ਹੋ, ਧੰਨਵਾਦ, ਧੰਨਵਾਦ। ਤੇ ਇੱਧਰ ਜਿਵੇਂ ਹਰ ਵਾਰ ਤੁਹਾਨੂੰ ਦਿਖਾਈਦਾ ਵੀ ਕਿੱਦਾਂ ਲੰਗਰ ਚੱਲਦੇ ਨੇ। ਹੁਣ ਇੱਥੇ ਸ਼ੈੱਡ ਪਾਉਣਾ ਵਾ, ਇਹ ਸ਼ੈੱਡ ਪੈ ਜਾਊਗਾ, ਲੰਗਰ ਜਿਹੜਾ ਵਰਤਾਇਆ ਜਾਂਦਾ ਉਹ ਫਿਰ ਇੱਥੇ ਹੀ ਇਸ ਪਾਸੇ ਵਰਤਾਇਆ ਜਾਇਆ ਕਰੂਗਾ। ਹੁਣ ਸਾਨੂੰ ਉਧਰਲੇ ਪਾਸੇ, ਸਤਿ ਸ਼੍ਰੀ ਅਕਾਲ ਭੈਣੇ, ਪਿਛਲੇ ਪਾਸੇ ਲਿਜਾਣਾ ਪੈਂਦਾ ਸਾਰੀ ਸੰਗਤ ਨੂੰ ਉਠਾ ਕੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹਿ ਜਾ, ਬਹਿ ਜਾ, ਆ ਗਿਆ, ਆ ਗਿਆ, ਆ ਗਿਆ ਇੱਥੇ। ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਥੇ ਸਾਡੇ ਵੀਰ ਲੱਗੇ ਹੋਏ ਨੇ ਛਬੀਲ ਤੇ ਡਿਊਟੀਆਂ, ਵਾਹਿਗੁਰੂ ਕਿਰਪਾ ਕਰਨ। ਹੋਰ ਬਾਈ ਜੀ ਠੀਕ ਠਾਕ ਹੋ?
ਇੱਕ ਰਿਕਵੈਸਟ ਹੈ।
ਹਾਂਜੀ ਹਾਂਜੀ, ਕਰੋ ਜੀ, ਬੇਨਤੀ ਕਰੋ।
ਜੋ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਬਹੁਤ ਬਹੁਤ ਸ਼ੁਕਰੀਆ ਸੇਵਾਦਾਰਾਂ ਦਾ। ਹੁਣ ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਆ ਤੇ ਠੰਡੇ ਜਲ ਦੀਆਂ ਛਬੀਲਾਂ ਤੁਸੀਂ ਸ਼ੁਰੂ ਕਰਤੀਆਂ ਪਿੰਡੋਂ ਹੀ, ਉੱਥੋਂ ਵੀਰੇ ਹੋਣੀ ਟੈਂਕਰ ਲੈ ਕੇ ਆਉਂਦੇ ਆ। ਇਹ ਵੀਰੇ ਆਪਣੇ ਨਗਰ ਦਾ ਹੀ ਹੈ ਟੈਂਕਰ?
ਨਹੀਂ, ਸੰਗਰੂਰ ਹੈ ਜੀ, ਉੱਪਰ ਨਾ ਬਰਫ਼ ਦਾ ਕਾਰਖਾਨਾ। ਇਹ ਉਹਨਾਂ ਦੀ ਗੱਡੀ, ਉਹ ਠੰਡਾ ਪਾਣੀ ਕਰਕੇ ਆਪਾਂ ਨੂੰ 0 ਡਿਗਰੀ ਤੇ।
ਅੱਛਾ ਜੀ, ਅੱਛਾ, ਚਿੱਲਰ ਦੇ ਵਿੱਚ ਲਿਆ ਕੇ ਦੇਣ ਠੰਡਾ ਪਾਣੀ।
ਹਾਂਜੀ ਹਾਂ, ਨਾਲ ਬਰਫ਼ ਪਾ ਲਏ ਸੀ 500 ਦੀਆਂ ਜੀ, ਤੇ ਉਹ ਸੇਵਾ ਉਹ ਕਰ ਰਹੇ ਨੇ।
ਵਾਹਿਗੁਰੂ। ਅੱਛਾ, ਉੱਥੋਂ ਦਿੰਦੇ ਨੇ ਉਹ।
ਹਾਂਜੀ ਹਾਂ, ਉਹਨਾਂ ਨੇ ਜਾਉਣਾ ਜਦੋਂ ਉਹਨਾਂ ਕੋਲ ਬਿਜਲੀ ਥੋੜਾ ਜਿਹਾ ਆ ਜਾਂਦਾ।
ਦੇਖੋ, ਸੰਗਰੂਰ ਤੋਂ ਬਰਫ਼ ਦਾ ਕਾਰਖਾਨਾ ਬਾਈਆਂ ਦਾ, ਉਹ ਆਪਣੀ ਗੱਡੀ ਭੇਜਦੇ ਨੇ। ਇਸ ਗੱਡੀ ਦੇ ਵਿੱਚ ਪਿੱਛੇ ਚਿੱਲਰ ਲੱਗਿਆ, ਠੰਡਾ ਪਾਣੀ 0 ਡਿਗਰੀ ਵਾਲਾ ਪੂਰਾ ਚਿਲਡ, ਉਹ ਟੈਂਕਰ ਭੇਜਤਾ। ਨਾਲੇ ਤਾਂ ਬਰਫ਼ ਦੇ ਨਾਲ ਪ੍ਰੋਬਲਮ ਆਉਂਦੀਆਂ, ਬਰਫ਼ ਦੀ ਲੋੜ ਹੀ ਨਹੀਂ ਗੀ, ਇਹਦੇ ਨਾਲ ਹੀ ਇੱਥੇ ਸਾਰਿਆਂ ਨੂੰ ਠੰਡਾ ਜਲ ਆ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਾਇਆ ਜਾਊਗਾ।
ਨਵੀਂ ਹੈ ਜੀ ਉਹਦਾ ਮੁੰਡਾ।
ਨਵੀ, ਬਹੁਤ ਧੰਨਵਾਦ ਨਵੀ ਵੀਰ ਦਾ ਜੀ, ਸਾਡੇ ਵੱਲੋਂ ਵੀ ਉਹਨਾਂ ਨੂੰ ਸ਼ੁਕਰਾਨਾ ਕਰਿਓ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸ਼ੁਕਰੀਆ ਜੀ ਬਾਈ, ਬਹੁਤ ਬਹੁਤ ਧੰਨਵਾਦ। ਤੇ ਹੁਣ ਜਿਵੇਂ ਗਰਮੀਆਂ ਵੱਧ ਗਈਆਂ, ਪਾਸੇ ਕੱਪੜਿਆਂ ਦੀ ਸੇਵਾ ਵਾ ਜੀ, ਜਿਹੜੀ ਕੱਪੜੇ ਸਾਨੂੰ ਸੰਗਤ ਵੱਲੋਂ ਭੇਜੇ ਜਾਂਦੇ ਨੇ, ਸਾਡੇ ਕੋਲੇ ਬੀਬੀਆਂ ਦੇ ਸੂਟ ਆ ਜਿਹੜੇ ਉਹ ਬਹੁਤ ਵੱਡੀ ਗਿਣਤੀ ਚ ਆਉਂਦੇ ਨੇ, ਕਿਵੇਂ ਆ? ਤੇ ਉਹ ਫਿਰ ਸੂਟ ਅਸੀਂ ਜਿਹੜੇ ਇੱਥੇ ਰੱਖ ਦਿੰਨੇ ਆ, ਫਿਰ ਜਿਹਨੇ ਲੈਣੇ ਹੁੰਦੇ ਆ ਉਹ ਜਿਹਨੂੰ ਜਿਹਨੂੰ ਲੋੜ ਹੁੰਦੀ ਆ ਉਸ ਹਿਸਾਬ ਨਾਲ ਇਹਦੇ ਵਿੱਚੋਂ ਫਿਰ ਆਪਣਾ ਕਿਸੇ ਨੇ ਕੋਟੀਆਂ, ਕਿਸੇ ਨੇ ਸੂਟ, ਕਿਸੇ ਨੇ ਬੱਚਿਆਂ ਦੇ ਕੱਪੜੇ ਆ, ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਣ ਗਏ ਚੌਲ? ਮੱਥਾ ਟੇਕਣ ਗਏ ਹਜੇ?
ਟੇਕਤਾ ਜੀ।
ਟੇਕ ਆਂਦਾ ਮੱਥਾ?
ਹਾਂਜੀ ਜੀ।
ਗੁੜ ਦੇ ਚੌਲਾਂ ਦਾ ਵੱਡਾ ਕੜਾਹਾ ਭਰ ਕੇ ਹਰ ਵਾਰ ਪਿਆਰਾ ਸਾਰੀ ਸੰਗਤ ਨੂੰ ਇੱਕ ਵਾਰੀ ਸਵੇਰੇ ਸਵੇਰੇ ਚੌਲ ਛਕਾ ਦਿੰਦੇ ਆ, ਥੋੜਾ ਧਰਵਾਸ ਆ ਜਾਂਦਾ। ਫਿਰ ਜਦ ਤੱਕ ਪ੍ਰਸ਼ਾਦਾ ਚੱਲਦਾ, ਜਦ ਤੱਕ ਫਿਰ ਥੋੜਾ ਬੰਦੇ ਨੂੰ ਧਰਵਾਸ ਰਹਿੰਦਾ, ਭੁੱਖ ਨਹੀਂ ਲੱਗਦੀ। ਇਹ ਭੁਪਿੰਦਰ ਵੀਰਾ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਇਹਦਾ ਕੜਾ ਫਸ ਗਿਆ ਮਸ਼ੀਨ 'ਚ, ਆਟਾ ਗੁੰਨਣ ਵਾਲੀ 'ਚ, ਬਾਂਹ ਟੁੱਟ ਗਈ ਸੀ ਬਾਈ ਦੀ ਪਿਛਲੇ ਤੋਂ ਪਿਛਲੇ ਕੈਂਪ 'ਚ। ਪਿਛਲੇ ਕੈਂਪ 'ਚ ਹੀ ਹੋਇਆ ਸੀ, ਅੱਜ ਤੋਂ 15 ਦਿਨ ਪਹਿਲਾਂ। ਤੇ 15 ਦਿਨਾਂ 'ਚ ਚਲੋ ਬਾਂਹ ਦੀ ਰੋਡ ਪੈ ਗਈ, ਪਲਾਸਟਰ ਹੋ ਗਿਆ, ਸਰਜਰੀ ਹੋ ਗਈ ਆ। ਹੁਣ ਸੇਵਾ ਦੇ ਵਿੱਚ ਆਇਆ ਖੜਾ। ਉਦਣ ਵੀ ਜਿੱਦਣ ਬਾਂਹ ਟੁੱਟੀ ਆ, ਬਈ ਕੋਈ ਗੱਲ ਕਹੀ ਜਾਵੇ ਵੀ ਮੇਰੀ ਸੇਵਾ ਨਹੀਂ ਹੋਣੀ ਮੇਰੇ ਤੋਂ, ਹੁਣ ਮੇਰੀ ਸੇਵਾ ਟੁੱਟ ਗਈ, ਬਾਂਹ ਟੁੱਟੀ ਹੋਈ ਆ, ਬਾਂਹ ਦਾ ਫਿਕਰ ਨਾ ਕਰੇ, ਸੇਵਾ ਨਾ ਕਰੀ ਜਾਵੇ। ਇੱਧਰ ਸਾਡੀਆਂ ਬੀਬੀਆਂ ਭੈਣਾਂ ਦੇਖੋ, ਵਾਹਿਗੁਰੂ ਦਾ ਜਾਪ ਤੇ ਨਾਲ ਪ੍ਰਸ਼ਾਦੇ ਦੀ ਡਿਊਟੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ, ਮਾਵਾਂ ਦਾ, ਬੀਬੀਆਂ ਦਾ, ਬਹੁਤ ਬਹੁਤ ਸ਼ੁਕਰੀਆ ਜੀ। ਇਹਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮੈਂਬਰ ਨੇ ਜਿਹੜੇ ਐ ਜੇ ਮਰੀਜ਼ ਸਾਡੇ ਕੋਲ ਆਏ ਸੀ, ਅੱਜ ਉਹ ਸੇਵਾਦਾਰ ਬਣੇ ਬੈਠੇ ਨੇ ਸਾਡੇ ਕੋਲੇ। ਇਹ ਬੀਬੀਆਂ ਜਿਹੜੀਆਂ ਭੈਣਾਂ ਪ੍ਰਸ਼ਾਦਾ ਬਣਵਾ ਰਹੀਆਂ, ਇਹਨਾਂ ਦੇ ਵਿੱਚੋਂ ਕਈ ਐਸੀਆਂ ਵਾ ਭੈਣਾਂ ਜਿਹੜੀਆਂ ਐਜ ਪੇਸ਼ੈਂਟ ਆਈਆਂ ਸੀ ਤੇ ਹੁਣ ਠੀਕ ਹੋ ਗਈਆਂ ਵਾ।
ਬੱਚਿਆਂ ਨੂੰ ਪਿਆਰ ਦਾ ਕਹਿੰਦਾ ਮੈਂ ਗੱਲ ਕਰਨੀ ਆ, ਪੈਰੀ ਹੱਥ ਲਾ।
ਕੋਈ ਵਾਹਿਗੁਰੂ ਮਿਹਰ ਕਰਨ। ਹਾਂ ਬਈ, ਹਾਂਜੀ, ਕਾਹਦੇ ਵਾਸਤੇ?
ਸਤਿ ਸ਼੍ਰੀ ਅਕਾਲ।
ਪ੍ਰੋਬਲਮ ਆ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਇਹਨਾਂ ਦਾ ਥੋੜ੍ਹਾ ਜਿਹਾ ਨਾ ਜਿੱਦਾਂ ਵਹਿਮ ਦੇ ਤੌਰ ਤੇ ਬਹੁਤ ਜ਼ਿਆਦਾ ਕੰਮ ਵੱਧ ਚੁੱਕਾ, ਕਿਸੇ ਦੀ ਗੱਲ ਨਹੀਂ ਮੰਨਣੀ।
ਸ਼ੱਕ ਵਹਿਮ ਕਰਦੇ ਜ਼ਿਆਦਾ ਇਹਨਾਂ ਸਕਿਜ਼ੋਫਰੇਨੀਆ।
ਹਾਂਜੀ, ਨਾ ਇਹਨਾਂ ਨੇ ਸਾਡੇ ਕੋਲ ਦਵਾਈ ਖਾਣੀ, ਨਾ ਚਾਹ ਪੀਣੀ, ਨਾ ਪਾਣੀ ਪੀਣਾ, ਕੋਈ ਵੀ ਖਾਣ ਵਾਲੀ ਚੀਜ਼ ਖਾਣੀ ਨਹੀਂ ਸਾਡੇ ਕੋਲ। ਇਹ ਰਿਕੁਐਸਟ ਸੀ ਜੇ ਆਪਾਂ ਇੱਥੇ ਰੱਖ ਕੇ ਇਹਨਾਂ ਨੂੰ ਥੋੜ੍ਹੀ ਟ੍ਰੀਟਮੈਂਟ ਹੋ ਜਾਵੇ।
ਨਾਲ ਕੌਣ ਰਹੂਗਾ?
ਨਾਲ ਮੈਂ ਰਹਿ ਜੂੰਗਾ,
ਕੋਈ ਨਾ ਰੱਖ ਲਾਂਗੇ। ਤੁਸੀਂ ਡਾਕਟਰ ਨੂੰ ਇੱਕ ਵਾਰੀ ਚੈੱਕਅਪ ਕਰਾਓ। ਕੀ ਕਿਹਾ ਡਾਕਟਰ ਨੇ?
ਭਰਾਤਾ ਜੀ ਸਾਰਾ
ਮਿਲ ਵੀ ਗਈ ਦਵਾਈ?
ਫਾਈਲ ਉੱਥੇ ਹੈ ਜੀ।
ਨਹੀਂ ਨਹੀਂ ਨਹੀਂ, ਐਕਚੁਅਲੀ ਨਾ ਇਸ਼ਨਾਨ ਵੀ ਨਹੀਂ ਕਰਦੇ ਹੈਗੇ।
ਕਿੱਥੋਂ ਆਏ ਹੋ ਤੁਸੀਂ?
ਮੈਂ ਕਪੂਰਥਲੇ ਤੋਂ ਆਏ ਜੀ, ਨੂਰਪੁਰ ਲਵਾਣਾ ਪਿੰਡ।
ਠੀਕ ਆ।
ਨਾ ਹੀ ਇਹਨਾਂ ਨੇ ਪਟਕਾ ਲਾਇਆ, ਪੈਰ ਵੀ ਬਹੁਤ ਜ਼ਿਆਦਾ ਦਾਦੀ ਹੈ।
ਤੁਹਾਡੇ ਮੰਮੀ ਨੇ? ਦਾਦੀ ਹੈ ਤੁਹਾਡੀ।
ਜਿਹਦਾ ਉਹ ਥੱਲੇ ਨਹੀਂ, ਮੈਂ ਹਸਬੈਂਡ।
ਤੁਸੀਂ ਇਹਨਾਂ ਦੇ ਬੇਟੇ ਹੋ? ਹਸਬੈਂਡ ਹੋ। ਤੇ ਜਿਹੜੇ ਇਹਨਾਂ ਦੇ ਕਿੰਨੇ ਬੱਚੇ ਨੇ?
ਬੱਚੇ ਤਿੰਨ ਹੈ ਜੀ, ਇੱਕ ਲੜਕੀ ਹੈ, ਦੋ ਲੜਕੇ ਹੈ ਜੀ।
ਅੱਛਾ। ਹੂੰ ਹੂੰ
ਲੜਕੇ ਅਮਰੀਕਾ ਨੇ ਤੇ ਲੜਕੀ ਕੈਨੇਡਾ ਹੈ।
ਪਰਚੀ ਦਿਓ, ਐਡਮਿਸ਼ਨ ਵਾਲੀ ਪਰਚੀ। ਕੀ ਨਾਂ ਇਹਨਾਂ ਦਾ?
ਸੁਖਿੰਦਰ ਕੌਰ ਜੀ, SUKH।
ਸਾਰਾ ਦਿਨ ਬੋਲਦੇ ਰਹਿੰਦੇ।
ਸਿਰ ਪਤਾ ਨਹੀਂ ਸਿਰ 6-7 ਮਹੀਨੇ ਦਾ ਸਿਰ ਖੋਲਿਆ ਵੀ ਨਹੀਂ ਉਹਨਾਂ ਨੇ ਪਟਕਾ ਆਪਣਾ।
ਅੱਛਾ ਬੇਟਾ।
ਲਾਉਂਦੇ ਇੱਕ ਤੋਂ ਬਾਲ ਘੜ ਗਏ, ਅੰਗੂਠਾ ਖਰਾਬ ਹੋਇਆ ਥੱਲੇ।
ਪੈਰ ਵੀ ਬੰਨਿਆ ਹੋਇਆ।